ਹਾਏ love you a tainu ve truck bharke.
ਆਓ ਦੇਖੀ ਪਲਟਾ ਨਾ ਦਈ,
Love you a tainu ve truck bharke.
ਆਓ ਦੇਖੀ ਪਲਟਾ ਨਾ ਦਈ।
ਮਿਹਨਤਾਂ ਤੇ ਰੱਖਦਾ ਯਕੀਨ ਜੋ ਬੰਦਾ, ਕਦੇ ਕਿਸੇ ਤੋਂ ਨਹੀਂ ਉਹ ਸੜਦਾ। ਜਿੱਤਣੇ ਤੋਂ ਪਹਿਲਾਂ ਜਿਹਨੂੰ ਹਾਰਦਾ ਹੈ ਪਤਾ, ਉਹ ਕਦੇ ਹਵਾ ਨਹੀਂ ਉਹ ਕਰਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Daily Post Punjabi. ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰ ਹਫਤੇ Daily Post Punjabi ਕਿਸੇ ਨਾ ਕਿਸੇ ਨਵੀਂ ਹਸਤੀ ਦੇ ਨਾਲ ਤੁਹਾਨੂੰ ਰੂਬਰੂ ਕਰਾਉਂਦਾ ਹੈ, ਤੇ ਅੱਜ ਮੈਂ ਜਿਸ ਹਸਤੀ ਦੇ ਨਾਲ ਤੁਹਾਨੂੰ ਰੂਬਰੂ ਕਰਾਉਣ ਜਾ ਰਹੀ ਹਾਂ, ਉਹ ਹੈ ਪੰਜਾਬੀ ਇੰਡਸਟਰੀ ਦਾ ਉੱਭਰਦਾ ਸਿਤਾਰਾ, ਉੱਭਰਦਾ ਕਲਾਕਾਰ jatinder dhiman। ਸਤਿ ਸ਼੍ਰੀ ਅਕਾਲ jatinder,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ?
ਵਧੀਆ।
ਅੱਛਾ jatinder, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਤੁਸੀਂ ਗਾਣੇ ਆਪਣੇ ਰਿਕਾਰਡ ਕਰਦੇ ਹੋ ਜ਼ਿਆਦਾਤਰ ਇਹਦੇ ਨਾਲ, ਤੂੰਬੀ ਦੇ ਨਾਲ। ਪੰਜਾਬੀ ਕਲਚਰ ਨੂੰ ਭੁੱਲਦੇ ਜਾ ਰਹੇ ਨੇ ਲੋਕ ਔਰ ਤੁਸੀਂ ਇਹਦੇ ਨਾਲ ਕੰਟੀਨਿਊ ਕਰ ਰਹੇ ਹੋ ਆਪਣੀ ਸਿੰਗਿੰਗ। ਇਹ ਤੁਹਾਨੂੰ ਕਿਹਦੇ ਤੋਂ ਕਿਹਦੇ ਤੋਂ ਇੰਸਪਾਇਰਡ ਹੋ ਤੁਸੀਂ?
ਮੈਨੂੰ ਆਪ ਨਹੀਂ ਪਤਾ ਇਸ ਬਾਰੇ ਵੈਸੇ ਜ਼ਿਆਦਾ, ਪਰ ਮੈਨੂੰ ਤੂੰਬੀ ਨਾਲ ਗਾਣਾ ਜਿਹੜਾ ਮੇਰੇ ਵਾਸਤੇ ਬਸ ਇੱਕ ਇੱਕ ਭਗਤੀ ਦੀ ਤਰ੍ਹਾਂ ਹੀ ਹੈ। ਅਤੇ ਸ਼ੁਰੂ ਤੋਂ ਹੀ ਮੈਂ ਸ਼ਾਇਦ ਅੱਠਵੀਂ ਅੱਠਵੀਂ ਨੌਵੀਂ ਕਲਾਸ ਤੋਂ ਤੂੰਬੀ ਨਾਲ ਹੀ ਗਾ ਰਿਹਾ ਅਤੇ ਕੋਸ਼ਿਸ਼ ਕਰੀਦੀ ਹੈ ਕਿ ਇਹਨੂੰ ਉੱਚੇ ਤੋਂ ਉੱਚੇ ਲੈਵਲ ਤੱਕ ਲੈ ਕੇ ਜਾਵਾਂ ਅਤੇ Pollywood 'ਚ ਵੀ ਇਹਦੇ ਨਾਲ ਗੀਤ ਗਾਵਾਂ, ਹਾਲੀਵੁੱਡ ਜਿੱਥਾ ਵੀ ਮੌਕਾ ਮਿਲਿਆ।
ਅੱਛਾ jatinder, ਤੁਹਾਨੂੰ ਪੰਜਾਬੀ ਬੋਲਣ 'ਚ ਪ੍ਰੋਬਲਮ ਕਿਉਂ ਆ ਰਹੀ ਹੈ? ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਬੇਸਿਕਲੀ?
ਮੈਂ ਕਰਦਾ ਤਾਂ ਪੰਜਾਬ ਤੋਂ ਹੀ ਹਾਂ, ਪਰ ਉਹ ਹਿਮਾਚਲ ਦੀ ਸਰਹੱਦ ਪਰ ਲੱਗਦਾ ਥੋੜ੍ਹਾ ਜਿਹਾ, ਅਤੇ ਥੋੜ੍ਹਾ ਜਿਹਾ ਮੈਂ ਥਥਲਾ ਜਾਂਦਾ ਬੋਲਣੇ 'ਚ, ਤਾਂ ਕਰਕੇ ਥੋੜ੍ਹੀ ਪ੍ਰੋਬਲਮ ਹੈ।
ਤੇ ਸਿੰਗਿੰਗ 'ਚ ਪ੍ਰੋਬਲਮ ਨਹੀਂ ਆਉਂਦੀ ਹੈ ਵੈਲੇ?
ਨਹੀਂ, ਸਿੰਗਿੰਗ 'ਚ ਨਹੀਂ, ਸਿੰਗਿੰਗ ਕਲੀਅਰ ਚੱਲਦੀ ਐ।
ਓਕੇ, ਤੇ ਜੇ ਮੈਂ ਸਿੰਗਿੰਗ ਦੀ ਗੱਲ ਕਰਾਂ ਵੀ ਤੁਹਾਨੂੰ ਕਿੰਨੇ ਇੰਸਪਾਇਰਡ ਕੀਤਾ, ਕਿੱਥੋਂ ਤੁਸੀਂ ਇੰਸਪਾਇਰਡ ਹੋਏ, ਸਿੰਗਿੰਗ ਲਾਈਨ ਤੁਸੀਂ ਕਿਵੇਂ ਕੰਟੀਨਿਊ ਕੀਤੀ, ਬਚਪਨ ਤੋਂ ਸ਼ੌਂਕ ਸੀ ਤੁਹਾਨੂੰ?
ਸ਼ੌਂਕ ਤਾਂ ਬਚਪਨ ਤੋਂ ਸੀ, ਪਰ ਸਿੰਗਰ ਬਣਨ ਦਾ ਕੋਈ ਖਾਸ ਸ਼ੌਂਕ ਨਹੀਂ ਸੀ। ਅਤੇ ਮੈਂ ਪਲੱਸ ਟੂ ਦੀ ਪੜ੍ਹਾਈ ਕਰਕੇ ਆਪਣਾ ਕਾਰਪੈਂਟਰ ਦਾ ਕੰਮ ਕਰਦਾ ਰਿਹਾ ਅਤੇ ਪੰਜ ਕੁ ਸਾਲ ਕੀਤਾ। ਅਤੇ ਸਾਡੇ ਪਿੰਡ ਦਾ ਮੁੰਡਾ ਇੱਕ ਜਸਵਿੰਦਰ, ਹੁਣ ਤਾਂ ਜੌਂਟੀ, ਉਹਨਾਂ ਉਹਦਾ ਵੀ ਸੌਂਗ ਆ ਰਿਹਾ, ਅਤੇ ਉਹ ਮੈਨੂੰ ਸੁਰ ਸਰਤਾਜ 'ਚ ਲੈ ਗਿਆ ਅਤੇ ਸੁਰ ਸਰਤਾਜ 'ਚ ਮੇਰੀ ਰਿਜੈਕਸ਼ਨ ਹੋ ਗਈ, ਉੱਥੇ ਮੈਨੂੰ ਰੱਖਿਆ ਨਹੀਂ ਉਹਨਾਂ ਨੇ। ਅਤੇ ਫਿਰ ਮੈਂ ਵਾਇਸ ਆਫ ਪੰਜਾਬ 'ਚ ਸਿਲੈਕਟ ਹੋਇਆ। ਉਹ ਤੋਂ ਬਾਅਦ ਫਿਰ ਮੈਂ ਸਿੰਗਿੰਗ ਜਿਹੜੀ ਸ਼ੁਰੂ ਕੀਤੀ ਹੈ। ਹਾਂਜੀ।
ਓਕੇ jatinder, ਬਾਕੀ ਤੁਸੀਂ ਇਹ ਗੱਲ ਦੱਸੋ ਵੀ ਤੁਸੀਂ ਆਪਣਾ ਜਿਹੜਾ ਜਸ ਰਿਕਾਰਡ ਦੇ ਨਾਲ ਟਾਈ ਅਪ ਕਿਵੇਂ ਕੀਤਾ?
ਜਸ ਰਿਕਾਰਡ ਨਾਲ ਜਦੋਂ ਸਾਡੀਆਂ ਜਿਹੜੀਆਂ ਕਲਿੱਪਸ ਗਿਟਾਰ ਅਤੇ ਤੂੰਬੀ ਨਾਲ ਅਸੀਂ ਗਾਇਆ ਨੇ ਗਾਇਆ ਜਾਂ ਸਾਰੇ ਸੌਂਗਸ, ਅਤੇ ਉਹਦੇ ਬਾਅਦ ਇਹਨਾਂ ਦੇ ਨੋਟਿਸ 'ਚ ਆਏ ਹੋਣੇ ਅਸੀਂ, ਅਤੇ ਫਿਰ ਸਾਡਾ ਦੋਹਾਂ ਦਾ ਟਾਈ ਅਪ ਹੋਇਆ, ਅਸੀਂ ਮਿਲੇ ਅਤੇ ਊਂ ਜਸ ਰਿਕਾਰਡ ਟੀਮ ਸਾਰੀ ਬਹੁਤ ਵਧੀਆ ਇਹ ਕੰਮ ਕਰਦੇ ਨੇ। ਅਤੇ ਉਹਨਾਂ ਨਾਲ ਮਿਲ ਕੇ ਜਿਹੜੀ ਉਹਨਾਂ ਦੀ ਜਿਹੜੀ ਜਸਵੀਰਪਾਲ ਜੀ ਜਸ ਰਿਕਾਰਡ ਤੋਂ ਜਿਹੜੇ, ਉਹਨਾਂ ਦੀ ਜਿਹੜੀ ਚੰਗਿਆਈ ਹੈ, ਉਹਨਾਂ ਨੂੰ ਦੇਖ ਕੇ ਫਿਰ ਅਸੀਂ ਸੋਚਿਆ ਵੀ ਇਹਨਾਂ ਨਾਲ ਕੰਮ ਕਰਨਾ ਜਿਹੜਾ ਸਹੀ ਹੈ।
ਓਕੇ jatinder, ਜਿਸ ਗਾਣੇ ਦੀਆਂ ਲਾਈਨਸ ਤੋਂ ਮੈਂ ਓਪਨਿੰਗ ਕਰੀ ਸੀ, ਸਟਾਰਟ ਕਰਿਆ ਸੀ, ਉਹ ਲਾਈਨਸ ਤੁਸੀਂ ਮਤਲਬ ਉਹਨੂੰ ਪੂਰਾ ਇੱਕ ਵਾਰ ਗਾ ਦਿਓ ਗਾਣੇ ਨੂੰ।
ਹਾਂਜੀ, ਜ਼ਰੂਰ।
ਮਿਹਨਤਾਂ ਤੇ ਰੱਖਦਾ ਯਕੀਨ ਜਿਹੜਾ ਬੰਦਾ, ਕਿਸੇ ਵੱਲ ਦੇਖ ਕਿੱਥੇ ਸੜਦਾ। ਜਿੱਤਣੇ ਤੋਂ ਪਹਿਲਾਂ ਜਿਹਨੂੰ ਹਾਰ ਦਾ ਸਵਾਦ ਪਤਾ, ਉਹ ਹਵਾ ਕਦੇ ਨਹੀਂ ਉਹ ਕਰਦਾ। ਉਹ ਸਾਡੀ ਜ਼ਿੱਦ ਅੱਗੇ ਸਭ ਔਕੜਾਂ, ਉਹ ਸਾਡੀ ਜ਼ਿੱਦ ਅੱਗੇ ਸਭ ਔਕੜਾਂ ਹੋਣੀਆਂ ਨੇ ਚੂਰ ਚੂਰ। ਹੋ ਕਾਹਲਾ ਪੈ ਨਾ ਤੂੰ ਮਨਾ ਮੇਰਿਆ, ਟਾਈਮ ਆਊਗਾ ਜ਼ਰੂਰ। ਹੋ ਕਾਹਲਾ ਪੈ ਨਾ ਤੂੰ ਮਨਾ ਮੇਰਿਆ, ਟਾਈਮ ਆਊਗਾ ਜ਼ਰੂਰ। Thank you.
ਅੱਛਾ, ਇਹ ਤੁਸੀਂ ਕਿਹਦੇ ਤੋਂ ਸਿੱਖੀ ਹੈ ਤੂੰਬੀ ਵਜਾਉਣੀ?
ਇਹ ਗੋਡ ਗਿਫਟ ਹੈ ਜੀ।
ਓਕੇ, ਕਿਸੇ ਤੋਂ ਮਤਲਬ ਤੁਸੀਂ ਨਹੀਂ ਕੋਈ ਇਹਦੀ ਟ੍ਰੇਨਿੰਗ ਲਿੱਤੀ ਜਾਂ ਕੁਝ ਵੀ, ਨੈਚੁਰਲੀ ਤੁਸੀਂ ਕਰਦੇ ਹੋ?
ਨਹੀਂ ਨਹੀਂ, ਕੋਈ ਟ੍ਰੇਨਿੰਗ, ਨੈਚੁਰਲ।
ਓਕੇ, ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਗਾਣਾ ਸੀ, ਤੁਸੀਂ ਰਾਜਵੀਰ ਜਵੰਦਾ ਜੀ ਦੇ ਨਾਲ ਕਾਫੀ ਤੁਹਾਨੂੰ ਦੇਖਿਆ ਵੀ ਤੁਸੀਂ ਲਾਈਵ ਕੀਤਾ ਹੈ, ਪਰ ਅੱਜ ਕੱਲ੍ਹ ਉਹਨਾਂ ਨਾਲ ਤੁਸੀਂ ਦੇਖ ਨਹੀਂ ਰਹੇ।
ਹਾਂਜੀ।
YouTube ਤੇ ਉਹਨਾਂ ਦੇ ਨਾਲ ਤੁਹਾਡੇ ਲਾਈਵ ਵੀ ਹੁੰਦੇ ਨੇ, ਔਰ ਤੁਸੀਂ ਮਤਲਬ ਜੇ ਪਪੂਲੈਰਿਟੀ ਆਪਣੀ ਹੋਈ ਹੈ ਤੇ ਰਾਜਵੀਰ ਜਵੰਦਾ ਜੀ ਦੇ ਨਾਲ ਤੁਸੀਂ ਕੀਤਾ ਹੈ ਨਾ ਸਟਾਰਟ, ਤੇ ਹੁਣ ਤੁਸੀਂ ਬਹੁਤ ਘੱਟ ਦਿਖ ਰਹੇ ਹੋ, ਇਹ ਕਿਉਂ?
ਨਹੀਂ, ਅਸੀਂ ਮਿਲਦੇ ਘੱਟ ਆ, ਉਹਨਾਂ ਦੇ ਸ਼ੋਅ ਸ਼ੋਅ ਵਗੈਰਾ ਹੁੰਦੇ ਆ ਅਤੇ ਸਾਡੇ ਇੱਧਰ ਇਸ ਕਰਕੇ।
ਨਹੀਂ ਤੇ ਪਹਿਲਾਂ ਮਤਲਬ ਤੁਹਾਡੇ ਕੰਟੀਨਿਊਸਲੀ ਮਤਲਬ ਕਾਫੀ ਬੈਕ ਟੂ ਬੈਕ ਉਹਨਾਂ ਦੇ ਨਾਲ ਲਾਈਵ ਹੋ ਗਏ ਜਾਂ ਫਿਰ ਗਾਣੇ, ਬਟ ਹੁਣ ਇੱਕਦਮ ਹੀ ਬੰਦ ਹੋ ਗਿਆ।
ਨਹੀਂ, ਅਸੀਂ ਕਿਤੇ ਨਾ ਕਿਤੇ ਸਟੂਡੀਓ ਜਿੱਥੇ ਮਿਲ ਜਾਂਦੇ ਤੇ ਪਹਿਲਾਂ, ਅਤੇ ਉਹਦੇ ਨਾਲ ਉੱਥੇ ਅਸੀਂ ਕਲਿੱਪ ਵਗੈਰਾ ਬਣਾ ਲੈਂਦੇ ਤੇ ਅਤੇ ਹੁਣ ਸਾਡੀ ਦੂਰੀ ਬਹੁਤ ਆ, ਉਹ ਜਗਰਾਉਂ ਦੇ, ਮੈਂ ਰੋਪੜ ਦਾ, ਅਤੇ ਫਿਰ ਜਦ ਮਿਲੀਦਾ ਅਤੇ ਹੁਣ ਘੱਟੇ ਹੀ ਬਣਾਉਂਦੇ ਕਲਿੱਪਸ ਵਗੈਰਾ।
ਓਕੇ, ਅੱਛਾ, ਤੇ ਉਹਨਾਂ ਨਾਲ ਕੋਈ ਗਾਣਾ ਆ ਰਿਹਾ ਤੁਹਾਡਾ ਹੁਣ ਜਾਂ ਰਿਕਾਰਡ ਕਰ ਰਹੇ ਹੋ ਕੋਈ?
ਉਹਨਾਂ ਨਾਲ ਨਹੀਂ, ਉਹਨਾਂ ਨਾਲ ਨਹੀਂ, ਕਿਉਂਕਿ ਉਹ ਆਪਣਾ ਉਹਨਾਂ ਦਾ ਸਕੇਲ ਹੋਰ ਆ ਅਤੇ ਮੈਂ ਥੋੜ੍ਹਾ ਜਿਹਾ।
ਹਾਂ। ਕਿਉਂ? ਸੁਣਿਆ ਵੀ ਤੁਹਾਡਾ ਭਰਾਵਾਂ ਭਰਾਵਾਂ ਵਾਲਾ ਰਿਸ਼ਤਾ ਸੀ, ਪਰ ਅੱਜ ਕੱਲ੍ਹ ਦੋਨੋਂ ਭਰਾ ਇਕੱਠੇ ਨਹੀਂ ਦਿਖ ਰਹੇ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਇਕੱਠੇ ਹੀ ਹੋਵਾਂਗੇ। ਕੱਲ੍ਹ ਨੂੰ ਪੋਸਟ ਪਾ ਦਿੰਦੇ ਆ ਇੰਸਟਾ ਪਰ ਫੋਟੋ ਖਿੱਚ ਕੇ।
ਠੀਕ ਹੈ।
ਹਾਂਜੀ
ਅੱਛਾ, long da lishkara ਬਹੁਤ ਹਿੱਟ ਗਿਆ ਸੀ ਤੁਹਾਡਾ ਗਾਣਾ, ਸੁਣਾ ਦਿਓ ਇਹ ਵੀ।
ਹਾਂਜੀ।
ਲੌਂਗ ਦਾ ਲਿਸ਼ਕਾਰਾ, ਓ ਬੇਬੀ ਤੇਰਾ ਜਾਨ ਸੇ ਪਿਆਰਾ, ਓ ਬੇਬੀ ਐਵੇਂ ਚਮਕਾ ਦਿਲ ਸਾਡਾ ਕਿ ਵਿਕ ਗਿਆ ਯਾਰ ਇਹ ਪਟਿਆਲਵੀ। ਹੋ ਜਬ ਸੇ ਦਿਲ ਹਾਰਾ, ਉਹ ਬਦਲਾ ਮੈਂ ਸਾਰਾ ਕਾ ਸਾਰਾ, ਓ ਬੇਬੀ ਐਵੇਂ ਗੱਭਰੂ ਦਿਲਦਾਰਾ ਕਿ ਬੇਬੀ ਤੇਰਾ ਯਾਰ ਇਹ ਪਟਿਆਲਵੀ। ਪਟਿਆਲਾ ਪੈਗ ਲਗਾ ਕੇ ਨਾਚੂੰਗਾ ਨਾਚੂੰਗਾ, ਪਟਿਆਲਾ ਢੋਲ ਵਜਾ ਕੇ ਕਹਿ ਦੂੰਗਾ ਕਹਿ ਦੂੰਗਾ, ਹੀਰੇ ਮੇਰੀ ਜ਼ੁਲਫੇ ਤੇਰੀ, ਮੇਰੇ ਹਾਥੋਂ ਕੀ ਇਹ ਲਕੀरें बुनती हैं। ਲੌਂਗ ਦਾ ਲਿਸ਼ਕਾਰਾ, ਓ ਬੇਬੀ ਤੇਰਾ ਜਾਨ ਸੇ ਪਿਆਰਾ, ਓ ਬੇਬੀ ਐਵੇਂ ਚਮਕਾ ਦਿਲ ਸਾਡਾ ਕਿ ਵਿਕ ਗਿਆ ਯਾਰ ਇਹ ਪਟਿਆਲਵੀ।
ਸੁਪਰਬ ਸੁਪਰਬ, ਬਹੁਤ ਅੱਛਾ, ਬਹੁਤ ਅੱਛਾ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਵੀ Punjabi industry ਦੇ ਵਿੱਚ ਜ਼ਿਆਦਾਤਰ ਆਪਾਂ ਦੇਖਿਆ ਵੀ ਜਿਵੇਂ ਜਿੰਨੇ ਵੀ ਗਾਣੇ ਬਣ ਰਹੇ ਨੇ ਜਾਂ ਕੁਝ ਵੀ ਹੈ, ਹੈ ਨਾ, ਵੀ ਉਹ ਨਾਰਮਲ ਜਿਹੜੇ musical instruments ਹੁੰਦੇ ਉਹਨਾਂ ਦੇ ਨਾਲ, ਔਰ ਤੁਸੀਂ ਮਤਲਬ ਆਪਣੇ ਕਲਚਰ ਨੂੰ ਪ੍ਰਮੋਟ ਕਰ ਰਹੇ ਹੋ, ਕਲਚਰ ਨੂੰ ਅੱਗੇ ਲੈ ਕੇ ਜਾ ਰਹੇ ਹੋ, ਹੈ ਨਾ, ਤੇ ਆਪਣੀ ਪਪੂਲੈਰਿਟੀ ਜਿਹੜੀ ਹੋਈ ਹੈ ਇਹਦੇ ਤੋਂ ਹੋਈ ਹੈ, ਤੂੰਬੀ ਤੋਂ ਤੁਸੀਂ ਸਟਾਰਟ ਕੀਤਾ ਗਾਣਾ। ਤੇ ਜੇ ਆਪਾਂ ਬਹੁਤ ਜ਼ਿਆਦਾ ਸੁਪਰ ਹਿੱਟ ਹੋ ਜਾਂਦੇ ਆ, ਤੁਸੀਂ ਇਹਦੇ ਨਾਲ ਹੀ ਆਪਣੀ ਗਾਇਕੀ ਕੰਟੀਨਿਊ ਕਰੋਗੇ ਜਾਂ ਫਿਰ musical instrument ਦੇ ਸਹਾਰੇ ਹੀ ਆਪਣਾ ਗਾਣਾ ਰਿਕਾਰਡ ਕਰੋਗੇ?
ਨਹੀਂ, ਮੈਂ ਸੁਪਰ ਹਿੱਟ ਹੀ ਇਹਦੇ ਨਾਲ ਹੋਣਾ ਅਤੇ ਇਸ ਕਰਕੇ ਇਹਨੂੰ ਸਦਾ ਹੀ ਨਾਲ ਰੱਖੂੰਗਾ।
ਜੀ। ਓਕੇ
ਅਤੇ ਬੜੀ ਇੱਕ ਸ਼ੌਂਕ ਹੈ ਆਪਣੀ ਜਿਹੜੀ ਇਹਨੂੰ ਬੜੇ ਤੋਂ ਬੜੀ ਸਟੇਜ 'ਤੇ ਲੈ ਕੇ ਜਾਵਾਂ ਆਪਣੇ ਤੂੰਬੀ ਜਿਹੜੀ ਜਿਨ੍ਹਾਂ ਕਰਕੇ ਮੈਂ ਇੱਥੇ ਤੱਕ ਪੁੱਜਿਆ, ਅਤੇ Pollywood 'ਚ ਗਾਣ ਦਾ ਮੇਰਾ ਸੁਪਨਾ ਹੈ ਅਤੇ ਦੇਖਦੇ ਹਾਂ ਕਦ ਪੂਰਾ ਹੁੰਦਾ ਹੈ।
ਓਕੇ। ਮੰਨਤਾ ਵੇ ਤੁਹਾਡਾ Song ਸੀ, ਉਹ ਵੀ ਬਹੁਤ ਅੱਛਾ ਚੱਲਿਆ, ਲੋਕਾਂ ਨੇ ਬਹੁਤ ਪਿਆਰ ਕੀਤਾ, ਤੇ ਉਹ ਵੀ ਇੱਕ ਵਾਰ ਤੁਸੀਂ ਸੁਣਾ ਦਿਓ।
ਹਾਂ ਹਾਂ। ਮੈਂ ਮੰਗੀਆਂ ਸੀ ਮੰਨਤਾਂ ਵੇ ਮੰਨਤਾਂ, ਤੂੰ ਜੋ ਮਿਲੇ ਜਿੰਦੜੀ ਜੰਨਤਾਂ ਵੇ ਜੰਨਤਾਂ, ਤੂੰ ਜੋ ਮਿਲੇ ਜਿੰਦੜੀ ਜੰਨਤਾਂ ਵੇ ਜੰਨਤਾਂ। ਮੈਨੂੰ ਹੋਇਆ ਪਿਆਰ ਬੱਲੀਏ, ਪਹਿਲੀ ਪਹਿਲੀ ਵਾਰ ਬੱਲੀਏ, ਦਿਲ ਵਿੱਚ ਆ ਜਾ ਜਾ ਬਣ ਕੇ ਕਰਾਰ ਬੱਲੀਏ। ਵੈਸੇ ਮੇਰੇ Song ਨਹੀਂ ਹੈ, ਵੈਸੇ ਤਾਂ Pollywood ਦੇ ਆ, ਪਰ ਕਵਰ Song ਕੀਤੇ ਸੀ ਜਾਂ ਆਪਣੇ ਜਸਵੀਰ ਪਾਲ ਜੀ ਨੇ ਕਰਵਾਏ ਸੀ ਅਤੇ ਉਹਨਾਂ ਨੇ ਦੇਖਿਆ ਕਿ Pollywood 'ਚ ਮੇਰੀ ਰੁਝਾਨ ਥੋੜ੍ਹਾ ਜਿਹਾ, ਤਾਂ ਕਰਕੇ।
ਬਹੁਤ ਅੱਛਾ ਗਾਉਂਦੇ ਹੋ, ਬਹੁਤ ਅੱਛਾ। ਅੱਛਾ, ਡਫਲੀ ਵੀ ਵਜਾ ਲੈਂਦੇ ਹੋ?
ਨਹੀਂ,
ਤੇ ਤੁਹਾਡੇ ਨਾਲ ਦੇਖਿਆ ਵੀ ਡਫਲੀ ਵੀ ਵਜਾ ਰਹੇ ਹੁੰਦੇ ਹੋ ਤੁਸੀਂ ਵੀ ਔਰ ਤੂੰਬੀ ਵਗੈਰਾ।
ਡਫਲੀ ਮੈਂ ਨਹੀਂ, ਮੇਰੇ ਨਾਲ ਹੁੰਦਾ ਤਾ ਮੁੰਡਾ ਤਾਰੀ, ਅਤੇ ਉਹਦੇ ਵੀ ਟਰੈਕ ਆ ਰਿਹਾ, ਇਸ ਕਰਕੇ ਅੱਜ ਥੋੜ੍ਹਾ ਬਿਜ਼ੀ ਦਾ, ਫਿਰ ਆਇਆ ਨਹੀਂ।
ਓਕੇ ਓਕੇ।
ਹਾਂਜੀ।
ਤੇ ਲੋਕ ਤੱਥ ਜਿਹੜਾ ਗਾਣਾ ਤੁਹਾਡਾ, ਇਹ ਗਾਣਾ ਤੁਹਾਡੇ ਨਾਲ ਤੁਹਾਡਾ ਇੱਕ ਦੋਸਤ ਹੈ ਉਹ ਵੀ ਗਾ ਰਿਹਾ ਹੁੰਦਾ, ਇਹ ਵੀ ਮਤਲਬ ਕਾਫੀ ਸੁਪਰ ਹਿੱਟ ਗਿਆ ਸੀ ਇਹ ਗਾਣਾ ਵੀ, ਦੇਖਿਆ ਵੀ ਕਾਫੀ, ਹੈ ਨਾ, ਤੇ ਇਹ ਗਾਣਾ ਵੀ ਤੁਸੀਂ ਗਾ ਦਿਓ, ਕਿਉਂਕਿ ਅੱਜ ਜੋ ਬਹੁਤ ਹੀ ਯੂਨੀਕ ਜਿਹਾ ਕਨਸੈਪਟ ਆਪਣੇ ਕੋਲ, ਬਹੁਤ ਹੀ ਤੂੰਬੀ ਦੇ ਨਾਲ ਗਾਣੇ ਸੁਣਨ ਨੂੰ ਮਿਲ ਰਹੇ ਹੈ ਨਾ, ਤੇ ਤੁਸੀਂ ਲੋਕ ਤੱਥ ਵੀ ਸੁਣਾ ਦਿਓ ਇੱਕ ਵਾਰ।
ਹੂੰ ਹੋ ਹੋ ਢੱਗਾ ਬੱਕਰੀ ਚਾਹੁੰਦੇ ਰਹਿੰਦੇ ਖੁਸ਼ਕੀ ਸੋਕੇ ਨੂੰ, ਆਸ਼ਕ ਚੋਰ ਭਾਲਦੇ ਕਾਲਾ ਘੁੱਪ ਹਨੇਰਾ, ਸ਼ਰਾਬੀ ਉੱਠ ਸਵੇਰੇ ਭਾਲੇ ਸੰਤਰੇ ਲੱਸੀ ਨੂੰ, ਯੋਗੀ ਚਾਹੁੰਦਾ ਸਦਾਈ ਸੁੰਨਾ ਚਾਰ ਚਫੇਰਾ। ਨੀ ਰਨ ਚਾਲਬਾਜ਼ ਜੋ ਹੋ ਨੀ ਰਨ ਚਾਲਬਾਜ਼ ਚਾਹੁੰਦੀ ਸਿੱਧੜੇ ਘਰ ਵਾਲੇ ਨੂੰ, ਉਹ ਗੱਭਰੂ ਖਿੜਦਾ ਮਾਰ ਕੇ ਕੁੜੀਆਂ ਦੇ ਵੱਲ ਫੇਰਾ।
ਹੋ ਪੋਸਤ ਨਾਲ ਹੈ ਸੁਣਿਆ ਗੂੜਾ ਰਿਸ਼ਤਾ ਘਿਓ ਦਾ, ਹੋ ਭੁੱਕੀ ਫੀਮ ਭਾਲਦੇ ਖਿੜੀ ਹੋਈ ਧੁੱਪ ਦੁਪਹਿਰਾ। ਲੰਬੀ ਥੋੜੀ ਕਲੀ ਫਿਰ ਸ਼ਾਰਟ ਚ ਨਿਪਟਾ ਦਿੰਦੇ।
ਬਹੁਤ ਅੱਛੀ, ਬਹੁਤ ਅੱਛੀ।
ਹਾਂਜੀ, thank you.
ਅੱਛਾ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜੋ ਹੈ, ਹੈ ਨਾ, ਵੀ ਵੀਡੀਓਜ਼ ਨੂੰ ਬਹੁਤ ਪ੍ਰੈਫਰ ਕਰ ਰਹੀ ਹੈ, ਮਤਲਬ ਰੈਦਰ ਦੈਨ ਆਡੀਓਜ਼, ਹੈ ਨਾ? ਗਾਣੇ ਤਾਂ ਚਲੋ ਜੋ ਸੁਣਨੇ ਨੂੰ ਸੁਣਨੇ, ਪਰ ਵੀਡੀਓਜ਼ ਨੂੰ ਬਹੁਤ ਦੇਖ ਰਹੇ ਨੇ ਉਹ। ਤੇ ਤੁਹਾਡਾ ਜਿਹੜਾ ਜ਼ਿਆਦਾਤਰ ਤੁਹਾਡਾ ਇਹਦੇ ਬਾਰੇ ਕੀ ਪੁਆਇੰਟ ਆਫ View ਹੈ ਵੀ ਇਹ ਗਾਣੇ ਨੂੰ ਜ਼ਿਆਦਾ ਸੁਣੋ, ਕਿਉਂਕਿ ਅੱਜ ਕੱਲ੍ਹ ਦੇ ਗਾਣੇ ਦੇਖਿਆ ਵੀ ਜ਼ਿਆਦਾ ਮੈਸੇਜ ਨਹੀਂ ਦਿੰਦੇ, ਹੈ ਨਾ? ਸਿਰਫ ਉਹਨਾਂ ਨੂੰ ਇਹ ਹੁੰਦਾ ਵੀ ਭੰਗੜਾ ਹੋ ਗਿਆ ਜਾਂ ਜੋ ਵੀ ਆ ਵਟਐਵਰ, ਵੀ ਬੀਟ ਤੇ ਜ਼ਿਆਦਾਤਰ ਹੁੰਦਾ ਬੇਸਿਕਲੀ। ਤੁਹਾਡਾ ਇਹਦੇ ਬਾਰੇ ਕੀ ਪੁਆਇੰਟ ਆਫ View ਆ ਕਿ ਵੀਡੀਓਜ਼ ਨੂੰ ਕਿਉਂ ਇੰਨਾ ਜ਼ਿਆਦਾ ਪ੍ਰੈਫਰ ਕੀਤਾ ਜਾ ਰਿਹਾ?
ਵੀਡੀਓ ਅੱਜ ਕੱਲ੍ਹ ਵੀਡੀਓ ਦਾ ਜਿਹੜਾ YouTube ਦਾ ਜ਼ਮਾਨਾ ਹੈ ਅਤੇ ਹੋਰ ਇੱਕ ਐਪ ਐਪਸ ਹੋਰ ਚੱਲ ਪਈਆਂ ਨੇ ਇੰਸਟਾਗ੍ਰਾਮ ਦੇ, ਇਹਦੇ 'ਤੇ ਜ਼ਿਆਦਾ ਕਰਕੇ ਵੀਡੀਓ ਜਿਹੜੀਆਂ ਛੇਤੀ ਬੰਦੇ ਦੀ ਪਛਾਣ ਬਣਾ ਜਾਂਦੀਆਂ। ਇਸ ਕਰਕੇ ਜ਼ਰੂਰੀ ਵੀ ਹੈ ਪਛਾਣ ਲਈ ਵੀਡੀਓ ਬਣਾਉਣੀ। ਅਤੇ ਬਾਕੀ ਜੇ ਗਾਣੇ 'ਚ ਦਮ ਹੈ ਫਿਰ ਵੀਡੀਓ ਦੀ ਜ਼ਿਆਦਾ ਲੋੜ ਨਹੀਂ ਪੈਂਦੀ। ਬਾਕੀ ਕੋਸ਼ਿਸ਼ ਕਰੀਦੀ ਆ, ਬਾਕੀ ਅੱਗੇ ਮੇਰੀਆਂ ਵੀਡੀਓ ਆ ਵੀ ਰਹੀਆਂ ਨੇ ਇਸ ਕਰਕੇ।
ਹਾਂਜੀ ਹਾਂਜੀ, ਕਿਉਂਕਿ ਜ਼ਿਆਦਾਤਰ ਦੇਖਿਆ ਨਾ ਵੀ ਤੁਸੀਂ ਤੂੰਬੀ ਦੇ ਨਾਲ ਹੀ ਕਰ ਰਹੇ ਹੁੰਦੇ ਹੋ, YouTube ਤੇ ਤੁਹਾਡੀਆਂ ਜ਼ਿਆਦਾਤਰ ਵੀਡੀਓਜ਼ ਤੂੰਬੀ ਦੇ ਨਾਲ ਹੀ ਆ ਵੀ।
ਹਾਂਜੀ, ਹਾਂਜੀ,
ਅੱਛਾ, ਤੇ ਇਸ ਤੋਂ ਬਾਅਦ ਤੁਸੀਂ ਇੱਕ ਗਾਣਾ ਹੋਰ ਸੁਣਾ ਦਿਓ ਆਪਣੀ ਮਰਜ਼ੀ ਦਾ, ਜਿਹੜਾ ਤੁਹਾਡਾ ਫੇਵਰਟ ਹੈ।
ਕੋਈ ਨਾ ਜੀ। ਮੇਰਾ ਇੱਕ ਗੀਤ ਆ ਰਿਹਾ ਦੀਪ ਢਿੱਲੋਂ ਜੀ ਨਾਲ, ਪਹਿਲਾਂ ਵੀ ਉਹਨਾਂ ਨਾਲ ਟਰੱਕ ਭਰ ਕੇ ਆਇਆ ਫਲਾਈਂਗ ਕਿਸ।
ਜੀ ਜੀ, ਕਾਫੀ ਟਾਈਮ ਬਾਅਦ ਆ ਰਿਹਾ ਉਹਨਾਂ ਦੇ ਨਾਲ, ਹੈ ਨਾ?
ਹਾਂਜੀ, ਅਤੇ ਉਹ ਗੱਲ ਹੈ ਜਿਕਣਾ ਮੈਂ ਤੁਹਾਨੂੰ ਪਿੰਡਾਂ ਦੀ ਥੋੜ੍ਹੀ ਸੁਣਾਦਾ।
ਜੀ
ਇੱਕ ਔਰਤ ਖੜ੍ਹੀ ਹੁੰਦੀ ਹੈ ਬੱਸ ਅੱਡੇ 'ਤੇ, ਪੈਂਤੀ ਚਾਲੀ ਸਾਲ, ਉਹਦਾ ਮੈਂ ਅਗਲਾ ਪਾਰਟ ਨਹੀਂ ਸੁਣਾਇਆ ਵੀ ਅੱਗੇ ਉਹਦਾ ਘਰ ਵਾਲਾ ਕੀ ਕਹਿੰਦਾ, ਉਹ ਤਾਂ ਆਪਣੀ ਤਣੀ ਤੇ ਕਹਿੰਦੀ ਹੁੰਦੀ ਨਾ।
ਹਾਂ, ਪੈਂਤੀ ਚਾਲੀ ਸਾਲ ਦੀ ਔਰਤ। Okay okay
ਅਤੇ ਹੁਣ ਅਸੀਂ ਪੂਰਾ ਕਰਿਆ ਗੀਤ ਨੂੰ, ਸਾਡੇ ਪਿੰਡ ਦੇ ਬੰਦੇ ਨੇ ਲਿਖਿਆ ਵਾ ਗੀਤ ਇਹ, ਸਭ ਤੋਂ ਮੇਨ ਤਾਂ ਗੱਲ ਇਹ ਹੈ।
okay okay okay, ਠੀਕ ਹੈ।
ਅਤੇ ਉਹ ਖੜ੍ਹੀ ਹੁੰਦੀ ਹੈ ਅਤੇ ਉਹਦੇ ਲੇਹ ਲੈਂਡ ਟਰੱਕ ਅਤੇ ਬੱਸ ਇੱਕੋ ਜਿਹੇ ਲੱਗਦੇ, ਹੱਥ ਮਾਰ ਲੈਂਦੀ ਅਤੇ ਕੋਲ ਆ ਕੇ। ਹੁਣ ਕਈ ਡਰਾਈਵਰ ਥੋੜ੍ਹੇ ਜਿਹੇ ਹੁੰਦੇ ਹੀ ਇਹੋ ਜਿਹੇ, ਜ਼ਿਆਦਾ ਕਰਕੇ ਟਰਾਂਸਪੋਰਟ ਵਧੀਆ ਹੀ ਹੈ ਕਿਉਂਕਿ ਸਾਰਾ ਦੇਸ਼ ਦਾ ਕੰਮ ਇਹਦੇ ਪਰ ਹੀ ਚੱਲਦਾ, ਪਰ ਜ਼ਿਆਦਾ ਪੰਗਾ ਜਦ ਉੱਥਾ ਪੈਂਦਾ ਕਿਉਂਕਿ ਉਹ ਥੋੜ੍ਹਾ ਜਿਹਾ ਵਿਗੜਿਆ ਹੋਇਆ ਡਰਾਈਵਰ ਹੁੰਦਾ। ਆ ਕੇ ਕੋਲ ਥੋੜ੍ਹੀ ਜਿਹੀ ਟਿੱਚਰ ਜਿਹੀ ਕਰਦਾ, ਉਹ ਘਰਾਂ ਨੂੰ ਮੁੜ ਜਾਂਦੀ ਗੁੱਸੇ 'ਚ, ਉਹਨਾਂ ਨੂੰ ਮਾੜਾ ਮੋਟੀਆਂ ਗੱਲਾਂ ਕਹਿ ਕੇ, ਅਤੇ ਆਪਣੇ ਘਰ ਵਾਲੀ ਨੂੰ ਜਾ ਕੇ ਕਹਿੰਦੀ ਨਾ, ਉਹ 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 ਦੱਸਦਾ ਫਿਰ ਅੱਗੇ ਤੋਂ ਉਹਦਾ ਘਰ ਵਾਲਾ ਕੀ ਕਹਿੰਦਾ।
ਘਰੇ ਦੇ ਦੇਣਾ ਚਾਹੀਦਾ।
ਅੱਗਾ ਬੱਸ ਦਾ ਤੇ ਪਿੱਛਾ ਸੀ ਟਰੱਕ ਦਾ, ਹੋ ਮਾਰ ਬੈਠੀ ਮੈਂ ਇਸ਼ਾਰਾ ਉਹਨੂੰ ਹੱਥ ਦਾ। ਅੱਗਾ ਬੱਸ ਦਾ ਤੇ ਪਿੱਛਾ ਸੀ ਟਰੱਕ ਦਾ, ਹੋ ਮਾਰ ਬੈਠੀ ਮੈਂ ਇਸ਼ਾਰਾ ਉਹਨੂੰ ਹੱਥ ਦਾ, ਤੇ ਫਿਕਰਾਂ 'ਚ ਪਾ ਲਈ ਜਿੰਦ ਵੇ। ਹੋ ਮੁੰਡਾ ਮਾਰ ਕੇ ਬਰੇਕ ਮੈਨੂੰ ਖੋਜਾ ਜਿਹਾ ਪੁੱਛੇ ਜਾਣਾ ਕਿਹੜੇ ਪਿੰਡ ਵੇ। ਹੋ ਮੁੰਡਾ ਮਾਰ ਕੇ ਬਰੇਕ ਮੈਨੂੰ ਖੋਜਾ ਜਿਹਾ ਪੁੱਛੇ ਜਾਣਾ ਕਿਹੜੇ ਪਿੰਡ ਵੇ। ਅੱਗੇ ਤੇ ਜਿਹੜਾ ਉਹਦਾ ਘਰ ਵਾਲਾ ਕਹਿੰਦਾ, ਉਹ ਮੈਂ ਸੁਣਾਇਆ ਨਹੀਂ ਸੀ, ਮੈਂ ਪਾਇਆ YouTube ਪਰ ਵੈਸੇ ਪਾਇਆ ਸੀ। ਅਤੇ ਅੱਗੇ ਉਹ ਕਹਿੰਦਾ, ਅੱਜ ਪੀਰ ਤੇ ਫਕੀਰ ਤੂੰ ਧਿਆ ਨੀ, ਹੋ ਤੇਰਾ ਮਸਾਂ ਮਸਾਂ ਹੋਇਆ ਏ ਬਚਾ ਨੀ। ਹੋ ਅੱਜ ਪੀਰ ਤੇ ਫਕੀਰ ਤੂੰ ਧਿਆ ਨੀ, ਹੋ ਤੇਰਾ ਮਸਾਂ ਮਸਾਂ ਹੋਇਆ ਏ ਬਚਾ ਨੀ। ਕੀ ਹੁੰਦਾ ਵਿਸ਼ਵਾਸ ਇਹਨਾਂ ਦਾ, ਹੋ ਕੁਝ ਵਿਗੜੇ ਡਰਾਈਵਰਾਂ ਨੇ ਕਰਤਾ ਨੀ ਮਾੜਾ ਇਤਿਹਾਸ ਇਹਨਾਂ ਦਾ। ਅੱਖ ਜਿਹੀ ਮਾਰ ਕਹਿੰਦਾ ਜੋ ਮਾਲਕੋ, ਕੰਡਕਟਰ ਸੀਟ ਉੱਤੇ ਬਹਿ ਜਾਓ ਮਾਲਕੋ, ਮੈਂ ਪਿੱਛੇ ਪਿੱਛੇ ਭਰਾਂ ਡਿੰਗ ਵੇ। ਹੋ ਮੁੰਡਾ ਮਾਰ ਕੇ ਬਰੇਕ ਮੈਨੂੰ ਖੋਜਾ ਜਿਹਾ ਪੁੱਛੇ ਜਾਣਾ ਕਿਹੜੇ ਪਿੰਡ ਵੇ। ਅੱਗੇ ਦੇ ਉਹ ਫੇਰ ਕਹਿੰਦਾ ਕਹਿੰਦਾ ਝਾੜੀ ਉੱਤੇ ਰੱਖ ਦਈਏ ਚੁੰਨੀ ਪਾ ਕੇ, ਜੇ ਲੰਘਦੇ ਨੇ ਕੋਲੋਂ ਹੋਰਨ ਵਜਾ ਕੇ, ਉਦੋਂ ਹੋ ਜਵੇ ਤਰਾਸ ਇਹਨਾਂ ਦਾ। ਕੁਝ ਵਿਗੜੇ ਡਰਾਈਵਰਾਂ ਨੇ ਕਰਤਾ ਨੀ ਮਾੜਾ ਇਤਿਹਾਸ ਇਹਨਾਂ ਦਾ।
ਪੂਰੀ ਕਹਾਣੀ ਦਰਸਾਤੀ ਉਹਦੀ। ਅੱਛਾ jatinder, ਤੁਹਾਡੇ ਗਾਣਿਆਂ ਦੇ ਵਿੱਚ ਨਾ ਮੈਸੇਜ ਬਹੁਤ ਵਧੀਆ ਹੁੰਦਾ ਹੈ ਨਾ, ਤੇ ਜੇ ਮੈਂ ਤੁਹਾਨੂੰ ਕਹਾਂ ਵੀ ਨੌਜਵਾਨ ਪੀੜ੍ਹੀ ਨੂੰ ਤੁਸੀਂ ਇੱਕ ਆਪਣੇ ਬਿਹਾਫ ਤੇ ਮੈਸੇਜ ਦੇਣਾ ਚਾਹੋ, ਕੀ ਮੈਸੇਜ ਦਵੋਗੇ?
ਮੈਸੇਜ ਮੈਂ ਜਾਂ ਹੋਇਆ ਨਹੀਂ ਮੈਸੇਜ ਦੇਣੇ ਜੋਗਾ, ਪਰ
ਬਟ ਫਿਰ ਵੀ ਤੁਹਾਡੇ ਤੁਹਾਡੇ ਅਕੋਰਡਿੰਗ, ਕਿਉਂਕਿ ਤੁਹਾਡੇ ਗਾਣਿਆਂ ਦੇ ਵਿੱਚ ਦੇਖਿਆ ਨਾ ਵੀ ਜ਼ਿਆਦਾਤਰ ਮੈਸੇਜ ਦਿੱਤਾ ਹੁੰਦਾ ਤੁਹਾਡੇ ਗਾਣਿਆਂ ਨੇ।
ਮੈਸੇਜ ਇਹੀ ਆ ਵੀ ਹਰੇਕ ਤਰ੍ਹਾਂ ਦਾ ਜਿੱਕਣਾ ਬੰਦਾ ਨਜ਼ਾਰੇ ਤਾਂ ਲੈਂਦਾ ਹੀ ਹੈ ਜ਼ਿੰਦਗੀ 'ਚ, ਪਰ ਉਹਦੇ ਨਾਲ ਨਾਲ ਥੋੜ੍ਹੀ ਜਿਹੜੇ ਸੀਰੀਅਸ ਰਹੇ ਆਪਣੀ ਜ਼ਿੰਦਗੀ ਦੇ ਨਾਲ, ਆਪਣੇ ਘਰਦਿਆਂ ਵੱਲ ਨੂੰ ਦੇਖਿਆ, ਆਪਣੀ ਜ਼ਿੰਦਗੀ ਜਿੱਕਣਾ ਕਈ ਤਾਂ ਨਸ਼ਿਆਂ ਨਾਲ ਹੀ ਖਰਾਬ ਕਰ ਲੈਂਦੇ, ਉਹ ਥੋੜ੍ਹੀ ਜਿਹੀ ਖਿਆਲ ਰੱਖੇ ਅਤੇ ਫਿਰ ਵਧੀਆ ਰਹੂੰਗੇ, ਕਿਉਂਕਿ ਪੰਜਾਬ ਦੀ ਜਿਹੜੀ ਜ਼ਿਆਦਾ ਪੀੜ੍ਹੀ ਹੈ ਉਹ ਥੋੜ੍ਹੀ ਜਿਹੀ ਨਸ਼ਿਆਂ ਵੱਲ ਨੂੰ ਵੱਧਦੀ ਜਾ ਰਹੀ, ਮੈਂ ਦੇਖਦਾ ਰਹਿੰਦਾ।
ਜੀ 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 ਜੀ
ਅਤੇ ਇਸ ਕਰਕੇ ਬਸ ਇਹੀ ਹੈ ਮੈਸੇਜ ਬਈ ਆਪਣੇ ਜਿਹੜੇ ਜ਼ਿੰਦਗੀ ਵਿੱਚ ਜੋ ਕੰਮ ਕਰਨਾ ਨਾ, ਉਹਦੇ ਲਈ ਵੀ ਥੋੜ੍ਹਾ ਬਹੁਤਾ ਸੀਰੀਅਸ ਰਹਿ ਤਾਂ ਜ਼ਿੰਦਗੀ ਸੁਧਰ ਸਕਦੀ, ਵਧੀਆ ਹੋ ਸਕਦੀ, ਬਸ ਇਹੀ।
ਚਲੋ, ਬਹੁਤ ਬਹੁਤ thank you.
Thank you.
ਅੱਛਾ jatinder, ਆਪਣੀ ਗਾਇਕੀ ਨੂੰ ਆਪਣਾ ਰਿਆਜ਼ ਜਦੋਂ ਤੁਸੀਂ ਕਰਦੇ ਹੋ, ਕਿੰਨਾ ਟਾਈਮ ਦਿੰਦੇ ਹੋ ਰਿਆਜ਼ ਨੂੰ?
ਰਿਆਜ਼ ਬਸ ਜਦ ਵਿਹਲਾ ਰਿਆਜ਼ ਹੀ ਚੱਲਦਾ ਹੁੰਦਾ,
ਅੱਛਾ, ਤੇ ਪਰਹੇਜ਼ ਦੀ ਜੇ ਮੈਂ ਗੱਲ ਕਰਾਂ ਵੀ ਗਲੇ ਨੂੰ, ਤੇ ਫਿਰ ਵੀ ਇੰਨਾ ਸਮੂਥਲੀ ਗਾ ਲੈਂਦੇ ਹੋ,
ਕੋਈ ਪਰਹੇਜ਼ ਨਹੀਂ। ਹਾਂਜੀ, ਹੁਣ ਮੈਂ ਐਨ ਠੰਡਾ ਦਾ ਪਾਣੀ ਪੀਂਦਾ ਬਿਲਕੁਲ, ਕੋਈ ਪਰਹੇਜ਼ ਨਹੀਂ।
ਕੋਈ ਪਰਹੇਜ਼ ਨਹੀਂ ਕਰਦੇ ਤੁਸੀਂ? ਓਕੇ। ਜਸ ਰਿਕਾਰਡਸ ਦੇ ਨਾਲ ਤੁਹਾਡਾ ਟਾਈ ਅਪ ਹੋਇਆ, ਗੁਰਨਾਮ ਭੁੱਲਰ ਜੀ ਤੁਹਾਡੇ ਨਾਲ ਹੁੰਦੇ ਨੇ ਹੈ ਨਾ, ਉਹਨਾਂ ਨੂੰ ਤੁਸੀਂ ਬ੍ਰਦਰ ਦੀ ਤਰ੍ਹਾਂ ਮੰਨਦੇ ਹੋ, ਤੇ ਉਹਨਾਂ ਦੇ ਨਾਲ ਗਾਣਾ ਗੁਣਾ ਨਹੀਂ ਕੋਈ ਆ ਰਿਹਾ ਤੁਹਾਡਾ ਕੋਈ ਮਤਲਬ ਟਰੈਕ ਉਹਨਾਂ ਦੇ ਨਾਲ?
ਨਹੀਂ, ਉਹਨਾਂ ਨਾਲ ਕੋਈ ਟਰੈਕ
ਕਿਉਂ, ਕਦੀ ਕੋਸ਼ਿਸ਼ ਨਹੀਂ ਕਰੀ ਵੀ ਜਾਂ ਫਿਰ?
ਨਹੀਂ। ਇਹ ਦੇਖਦੇ ਆ, ਕੋਈ ਕਵੀਸ਼ਰੀ ਦੀ ਚੱਲ ਰਹੀ ਸੀ ਗੱਲਬਾਤ ਵੀ ਤਿੰਨੇ ਕਰਾਂਗੇ, ਜਵੰਦਾ ਬਾਈ, ਭੁੱਲਰ ਬਾਈ ਅਤੇ ਮੈਂ, ਬਾਕੀ ਦੇਖਦੇ ਆ ਜਦ ਆਏ।
ਓਕੇ,
ਹਾਂਜੀ,
ਠੀਕ ਹੈ। ਅੱਛਾ, ਮਤਲਬ ਉਹਨਾਂ ਦੇ ਨਾਲ ਆਊਗਾ ਤੁਹਾਡਾ ਜਵੰਦਾ ਜੀ ਦੇ ਨਾਲ ਗਾਣਾ, ਚਲੋ ਉਮੀਦ ਹੈ ਕਿ ਆਵੇ।
ਹਾਂ, ਦੇਖਦੇ ਆ, ਉਮੀਦ ਹੈ।
ਅੱਛਾ, ਤੇ ਸੱਜਣਾ ਦੇ ਨਾਲ ਧੋਖਾ ਨਹੀਂ ਉਹ ਕਮਾਈ ਦਾ, ਇਹ ਵੀ ਸੁਣਾ ਦਿਓ।
ਹਾਂਜੀ ਹਾਂਜੀ, ਜ਼ਰੂਰ।
ਉਹ ਖਾਂਦੇ ਪੀਂਦਿਆਂ ਨੂੰ ਦੇਖ ਕੇ ਨਾ ਸੜੀਏ, ਆਣ ਤੇ ਗਵਾਂਢ 'ਚ ਕਦੇ ਨਾ ਲੜੀਏ। ਵੈਰੀ ਘਰੇ ਜਾ ਕੇ ਵੀ ਕਦੇ ਨਹੀਂ ਖਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਹੋ ਕੰਨਿਆ ਕੁਆਰੀ ਨੂੰ ਨੀ ਗਾਲ ਕੱਢੀ ਦੀ, ਆਪਣੀ ਵਿਆਹੀ ਵੀ ਕਦੇ ਨਹੀਂ ਛੱਡੀ ਦੀ। ਹੋ ਇੱਕੋ ਜਿੰਨਾ ਦੁੱਖ ਮਾਪਿਆਂ ਨੂੰ ਜਾਈਦਾ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਮਿੱਤਰਾਂ ਦੇ ਨਾਲ ਧੋਖਾ ਨਹੀਂ ਕਮਾਈਦਾ, ਸੋਹਣਿਆਂ ਦੇ ਨਾਲ ਧੋਖਾ ਨਹੀਂ ਕਮਾਈਦਾ।
ਵੈਰੀ ਗੁੱਡ, ਵੈਰੀ ਗੁੱਡ, ਅੱਛਾ ਸੀ, ਬਹੁਤ ਅੱਛਾ ਸੀ ਇਹ ਵੀ।
ਹੂੰ
ਗਰਲਫ੍ਰੈਂਡ ਇੱਕ ਟਾਈਟਲ ਸੀ ਤੁਹਾਡੇ ਗਾਣੇ ਦਾ, ਉਹਦੇ ਵਿੱਚ ਗੱਲ ਵੀ ਗਰਲਫ੍ਰੈਂਡ ਦੀ ਹੋਈ ਹੈ ਔਰ ਹੈ ਨਾ ਵੀ ਉਹ ਉਹਦੇ ਬਿਹਾਫ ਤੇ ਹੀ ਚੱਲਿਆ ਸਾਰਾ ਗਾਣਾ।
ਹਾਂਜੀ,
ਤੇ ਇਹ ਟਾਈਟਲ ਕੀ ਸੋਚ ਕੇ ਰੱਖਿਆ ਸੀ ਔਰ ਗਾਣਾ ਲਿਖਿਆ ਕਿਹਨੇ, ਔਰ ਇੱਕ ਵਾਰ ਸੁਣਾ ਵੀ ਦੇਣਾ ਹੁਣ ਤੁਸੀਂ।
ਲਿਖਿਆ ਤਾਂ ਮੈਂ ਹੀ ਸੀ, ਪਰ ਨਾਮ ਸਾਡੇ ਉਹੀ ਰੱਖਦੇ ਆ ਜਸਵੀਰ ਪਾਲ ਜੀ।
ਅੱਛਾ ਅੱਛਾ ਅੱਛਾ।
ਅਤੇ ਮੈਂ ਇੱਕ ਵਾਰ ਧੰਨਵਾਦ ਵੀ ਜ਼ਰੂਰ ਕਰਨਾ ਚਾਹਾਂਗਾ ਸਾਰੀ ਜਸ ਰਿਕਾਰਡਸ ਟੀਮ ਦਾ, ਜਿਨ੍ਹਾਂ ਨੇ ਮੈਨੂੰ ਜਿੰਨਾ ਵੀ ਪ੍ਰਮੋਟ ਕੀਤਾ ਹੁਣ ਹੁਣ ਤੱਕ ਅਤੇ ਅੱਗੇ ਵੀ ਉਹਨਾਂ ਨਾਲ ਜਿਹੜਾ ਕੰਮ ਕਰਨਾ ਹੈ। ਸੋ ਬਹੁਤ ਧੰਨਵਾਦ ਸਾਰੀ ਟੀਮ ਦਾ, ਬਾਈ ਜਸਵੀਰ ਪਾਲ, ਗੁਰਿੰਦਰ, ਵਿਪਨ। ਸੋ ਲਓ ਗਰਲਫਰੈਂਡ। ਹੂੰ
ਉਹ ਸਕਿਆਂ ਵਿਚਾਲੇ ਕੱਢੀਏ ਨਾ ਕੰਧ ਨੂੰ, ਬਹੁਤਾ ਨਾ ਸਰਾਈਏ ਗਰਲ ਫਰੈਂਡ ਨੂੰ। ਉਹ ਹੋਛੇ ਬੰਦੇ ਕੋਲੋਂ ਚੀਜ਼ ਲੈ ਕੇ ਖਾਈਏ ਨਾ, ਪੁਲਿਸ ਦੇ ਕੋਲੋਂ ਅੱਖ ਨੂੰ ਚੁਰਾਈਏ ਨਾ। ਹੋ ਬੋਲ ਮਾੜਾ ਹੁੰਦਾ ਕੰਡਾ ਤਿੱਖਾ ਬੇਰੀ ਦਾ, ਬੋਲ ਮਾੜਾ ਹੁੰਦਾ ਕੰਡਾ ਤਿੱਖਾ ਬੇਰੀ ਦਾ। ਔਲਾਦ ਕਰੇ ਗਲਤੀ ਪੋਚਾ ਨਹੀਂ ਫੇਰੀ ਦਾ, ਔਲਾਦ ਕਰੇ ਗਲਤੀ ਪੋਚਾ ਨਹੀਂ ਫੇਰੀ ਦਾ। WhatsApp ਤੇ ਨਾ ਕਦੇ ਗੁੱਸਾ ਤਾਰੀਏ, ਸੱਜਣਾ ਨੂੰ ਕਦੇ ਨਾ ਬਲੌਕ ਮਾਰੀਏ। ਇੰਸਟਾ ਤੇ ਪੱਕੀਆਂ ਨਾ ਹੋਣ ਸੈਟਿੰਗਾਂ, ਇੰਜੋਇਮੈਂਟ ਨੂੰ ਚੱਲਣ ਚੈਟਿੰਗਾਂ। ਉਹ ਸੁਣ ਮੇਰੇ ਯਾਰਾ ਗੱਲ ਜ਼ਰਾ ਠਹਿਰ ਜਾ, ਸੁਣ ਮੇਰੇ ਯਾਰਾ ਗੱਲ ਜ਼ਰਾ ਠਹਿਰ ਜਾ। ਸਿਰੇ ਘੱਟ ਚੜ੍ਹਦੀਆਂ ਕੋਰਟ ਮੈਰਜਾਂ, ਉਹ ਸਿਰੇ ਘੱਟ ਚੜ੍ਹਦੀਆਂ ਕੋਰਟ ਮੈਰਜਾਂ।
ਇਹ ਜੋ ਪੰਜਾਬੀ ਇੰਡਸਟਰੀ ਦਾ ਸਿਤਾਰਾ ਹੈ, ਉੱਭਰਦਾ ਸਿਤਾਰਾ ਹੈ jatinder dhiman, ਇਹਦੀ ਤੂੰਬੀ ਜੋ ਹੈ ਇਸ ਨੂੰ ਅੱਗੇ ਲੈ ਕੇ ਜਾਵੇਗੀ। ਚਲੋ ਤੁਸੀਂ ਇਹ ਦੱਸੋ ਵੀ ਤੁਹਾਨੂੰ ਫੈਮਿਲੀ ਦੀ ਕਿੰਨੀ ਕੁ ਸਪੋਰਟ ਹੈ?
ਫੈਮਿਲੀ ਦੀ ਪਹਿਲਾਂ ਕੋਈ ਜ਼ਿਆਦਾ ਸਪੋਰਟ ਨਹੀਂ ਸੀ, ਕਿਉਂਕਿ ਮੈਂ ਵਧੀਆ ਕੰਮ ਲੱਗ ਗਿਆ ਤਾ ਕਰਨ ਜਿਕਣਾ ਕਾਰਪੈਂਟਰੀ ਦਾ। ਹੁਣ ਜਦ ਬੰਦਾ ਚੰਗੀ ਦਿਹਾੜੀ ਲੈਣ ਲੱਗ ਜਾਵੇ ਅਤੇ ਇੱਕੋ ਦਮ ਵਿਹਲਾ ਹੋ ਜਾਵੇ, ਕਿਉਂਕਿ ਕਲਾਕਾਰੀ 'ਚ ਤਾਂ ਖਾਸਾ ਟਾਈਮ ਵਿਹਲਾ ਰਹਿਣਾ ਪੈਂਦਾ ਅਤੇ ਕੁਝ ਹੱਥ ਪਤਾ ਲੱਗਦਾ ਨਹੀਂ। ਪਰ ਮੈਂ ਤਾਂ ਕੰਮ ਵੀ ਹੁਣ ਕਈ ਛੱਡਿਆ ਜਾਂ ਛੇ ਕੁ ਮਹੀਨੇ ਪਹਿਲਾਂ, ਅਤੇ ਫਿਰ ਹੁਣ ਹੁਣ ਲੱਗੇ ਹਾਂ ਜੀ, ਕਿਉਂਕਿ ਹੁਣ ਦਿਖਦਾ ਥੋੜ੍ਹਾ ਜਿਹਾ ਅੱਗੇ ਚਾਨਣਾ ਤਾਂ ਕਰਕੇ।
ਹੁਣ ਸਪੋਰਟ ਕਰ ਰਹੀ ਹੈ ਫੈਮਿਲੀ?
ਪਰ ਪਹਿਲਾਂ ਤਾਂ ਕਹਿੰਦੇ ਤੇ ਕਾਹਨੂੰ ਗਾਈ ਜਾਂਦਾ, ਸਿਰ ਸਿਰੇ ਦੁਖਦਾ ਤੇਰੇ ਆਵਾਜ਼ ਨਾਲ ਵੀ, ਤੇਰੀ ਤੂੰਬੀ ਨਾਲ ਵੀ। ਪਰ ਹੁਣ ਸੈੱਟ ਆ ਕੰਮ।
ਓਕੇ, ਫਲਾਈਂਗ ਕਿਸ ਦਾ ਤੁਹਾਡਾ ਗਾਣਾ ਇਹ ਯਾਦ ਹੈ?
ਹਾਂਜੀ ਹਾਂਜੀ।
ਸੁਣਾ ਦਿਓ ਫਿਰ।
ਫਲਾਈਂਗ, ਇਹ ਥੋੜ੍ਹਾ ਜਿਹਾ ਹਾਸੀ ਮਜ਼ਾਕ ਵਾਲਾ ਗੀਤ ਹੈ।
ਤੁਸੀਂ ਸੁਣਾ ਦਿਓ, ਕੋਈ ਗੱਲ ਨਹੀਂ।
ਹਾਂਜੀ।
ਇਹ ਮੁੰਡੇ ਕੁੜੀ ਦਾ। ਦਿਲ ਕਰਦਾ ਫਲੈਂਗ ਕਿਸ ਤੈਨੂੰ ਕਰਦਾ, ਡਰ ਲੱਗਦਾ ਏ ਚੰਨਾ ਤੇਰੇ ਆਉਣ ਤੋਂ ਨੇੜੇ। ਹੋ ਨੀ ਤੂੰ ਬੱਲੀਏ ਹਵਾਈ ਮਿੱਠੀ ਕਰੀ ਬਚ ਕੇ, ਹੋ ਕਿਤੇ ਉੱਡ ਕੇ ਗਵਾਂਢੀਆਂ ਦੇ ਜਾ ਨਾ ਵੜੇ। ਮੈਂ ਭੇਜ ਦੂੰ ਫਲੈਂਗ ਕਿਸ ਛੋਟ ਮਾਰ ਕੇ, ਬੁੱਚਲੀ ਤੂੰ ਧੋਨੀ ਵਾਂਗੂ ਛਾਲ ਮਾਰ ਕੇ। ਹੌਲੀ ਛੱਡੀ ਕਿਤੇ ਟੰਗ ਦੀ ਨਾ ਤਾਰ ਤੇ, ਐਵੇਂ ਨਾ ਕਰੰਟ ਮਰਵਾ ਦੀ ਯਾਰ ਦੇ। ਜੇ ਕਿਸ ਡਿੱਗ ਪਈ ਭਲੇਖੇ ਨਾਲ ਸਾਂਝੀ ਕੰਧ ਤੇ, ਹੋ ਚੱਕ ਲੈਣਗੇ ਗਵਾਂਢ ਵਿੱਚ ਵੱਸਦੇ ਝੜੇ। ਹੋ ਦਿਲ ਕਰਦਾ ਫਲੈਂਗ ਕਿਸ ਤੈਨੂੰ ਕਰਦਾ, ਡਰ ਲੱਗਦਾ ਏ ਚੰਨਾ ਤੇਰੇ ਆਉਣ ਤੋਂ ਨੇੜੇ। ਬੱਲੀਏ ਹਵਾਈ ਮਿੱਠੀ ਕਰੀ ਬਚ ਕੇ, ਹੋ ਕਿਤੇ ਉੱਡ ਕੇ ਗਵਾਂਢੀਆਂ ਦੇ ਜਾ ਨਾ ਵੜੇ।
ਇਹ ਵੀ ਤੁਸੀਂ ਲਿਖਿਆ ਗਾਣਾ?
ਨਹੀਂ, ਇਹ ਗਿੱਲ ਗਰੀਬ ਦਾ।
ਅੱਛਾ, ਤੇ ਲੱਚਰ ਗਾਇਕੀ ਦਾ ਅੱਜ ਕੱਲ੍ਹ ਮੁੱਦਾ ਬਹੁਤ ਚੱਲ ਰਿਹਾ ਹੈ, ਹੈ ਨਾ?
ਹਾਂਜੀ ਹਾਂਜੀ।
ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ? ਹਥਿਆਰਾਂ ਨੂੰ ਪ੍ਰਮੋਟ ਕਰਨਾ ਤੇ ਤੁਹਾਡੇ ਜਿਹੜੇ ਗਾਣੇ ਨੇ ਪੰਜਾਬੀ ਕਲਚਰਲ ਗਾਣੇ, ਹੈ ਨਾ, ਤੁਸੀਂ ਤੂੰਬੀ ਦੇ ਨਾਲ ਗਾਣਾ ਕਰਦੇ ਹੋ, ਔਰ ਤੁਹਾਡਾ ਬੇਸਿਕਲੀ ਲੱਚਰ ਗਾਇਕੀ ਨੂੰ ਲੈ ਕੇ ਤੁਹਾਡਾ ਪੁਆਇੰਟ ਆਫ View ਕੀ ਹੈ?
ਲੱਚਰ ਕੀ, ਹਰੇਕ ਜਿਹੜਾ ਗਾਣਾ ਹੈ ਨਾ, ਉਹਦੀ ਆਪਣੀ ਆਪਣੀ ਦੁਨੀਆ ਹੁੰਦੀ। ਕਈਆਂ ਨੂੰ ਲੱਚਰ ਹੀ ਪਸੰਦ ਹੈ, ਉਹ ਕੰਨਾਂ 'ਚ ਹੈੱਡਫੋਨ ਲਾ ਕੇ ਸੁਣ ਲੈਂਦੇ, ਅਤੇ ਕਈਆਂ ਨੂੰ ਚੰਗਾ ਸੁਣਨਾ ਪਸੰਦ ਆ, ਉਹ ਚੰਗਾ ਸੁਣ ਲੈਂਦੇ।
ਹੂੰ
ਇਸ ਕਰਕੇ ਰੰਗ ਰੰਗ ਬਰੰਗੀ ਦੁਨੀਆ ਹੈ, ਇਸ ਕਰਕੇ ਪੂਰਾ ਖੁੱਲ੍ਹ ਕੇ ਨਹੀਂ ਕਹਿ ਸਕਦੇ ਵੀ ਲੱਚਰ ਗਾਇਕੀ ਹੈਗੀ ਹੈ ਜਾਂ ਨਹੀਂ। ਹਾਂਜੀ,
ਅੱਛਾ, ਮਤਲਬ ਲੱਚਰ ਗਾਇਕੀ ਦਾ ਤੁਹਾਡੇ ਅਕੋਰਡਿੰਗ ਕੋਈ ਪੁਆਇੰਟ ਆਫ View ਨਹੀਂ, ਵੀ ਸਭ ਦੀ ਆਪਣੀ ਆਪਣੀ ਦੁਨੀਆ।
ਪਤਾ ਨਹੀਂ, ਕਿਉਂਕਿ ਜਿਹਨੇ ਜਿਹੋ ਜਿਹਾ ਸੁਣਨਾ ਉਹਨਾਂ ਉਹੀ ਸੁਣਨਾ। ਹਰੇਕ ਗੀਤ ਫੈਮਿਲੀ 'ਚ ਨਹੀਂ ਸੁਣ ਸਕਦਾ। ਫੈਮਿਲੀ 'ਚ ਤਾਂ ਅਸੀਂ ਰੋਮਾਂਟਿਕ ਗੀਤ ਵੀ ਨਹੀਂ ਸੁਣ ਸਕਦੇ, ਕਿਉਂਕਿ ਜੇ ਪਿਆਰ ਦੀਆਂ ਗੱਲਾਂ ਕਰੀਏ ਉਹ ਵੀ ਬਦਨਾਮ ਹੈ।
ਤੁਹਾਨੂੰ ਲੱਗਦਾ ਵੀ ਤੁਹਾਡੇ ਗਾਣੇ ਮੈਸੇਜ ਦਿੰਦੇ ਨੇ?
ਹਾਂ, ਵਿੱਚ ਵਿੱਚ ਦਿੰਦੇ ਆ ਮੈਸੇਜ ਅਤੇ ਕਈ ਹਾਸੀ ਮਜ਼ਾਕ ਵਾਲੇ, ਕਿਉਂਕਿ ਕਲਾਕਾਰ ਚਾਰ ਤਰ੍ਹਾਂ ਦੇ ਆ: ਹਸਾ ਦੇਵੇ, ਰਵਾ ਦੇਵੇ, ਜਾਂ ਨਚਾ ਦੇਵੇ, ਜਾਂ ਸਮਝਾ ਦੇਵੇ।
ਓਕੇ, ਤੇ jatinder dhiman ਇਹਨਾਂ ਚੋਂ ਕਿਹੜੀ ਕੈਟੇਗਰੀ ਚੋਂ?
ਮੈਂ ਤਾਂ ਬਸ ਨਚਾ ਦੇਵਾਂ ਜਾਂ ਹਸਾ ਦੇਵਾਂ, ਬਾਕੀ ਸੈਡ ਮੇਰਾ ਰਵਾਣੇ ਵਾਲਾ ਕੰਮ ਮੇਰੇ ਕੋਲ ਮੈਨੂੰ ਔਖਾ ਹੀ ਲੱਗਦਾ ਸੈਡ Song ਦਾ, ਅਤੇ ਬਾਕੀ ਸਮਝਾਉਣੇ ਵਾਲਾ ਵੀ ਪਤਾ ਨਹੀਂ।
ਓਕੇ, Love you truck bharke, ਇਹ ਗਾਣੇ ਦਾ ਵੀ ਇਸ਼ੂ ਬਹੁਤ ਹੋਇਆ ਸੀ, ਹੈ ਨਾ?
ਹਾਂਜੀ, ਇਸ਼ੂ ਇਹਦਾ ਘੱਟ ਹੋਇਆ, ਫਲੈਂਕ ਕਿਸ ਦਾ ਜ਼ਿਆਦਾ ਹੋਇਆ ਤਾ।
ਹਾਂ, ਤੇ ਸੁਣਾ ਦੋ ਗਾਣਾ ਇੱਕ ਵਾਰੀ।
ਚਲੋ ਗਾਣਾ ਉਹ ਹਾਸੀ ਮਜ਼ਾਕ ਵਰਤਾ, ਪਰ ਕਈ ਗਲਤ ਲੈ ਕੇ ਕੋਈ ਚੱਕਰ ਨਹੀਂ।
Love you a tainu ve truck bharke, ਉਹ ਦੇਖੀ ਪਲਟਾ ਨਾ ਦਈਂ। Love you a tainu ve truck bharke, ਉਹ ਦੇਖੀ ਪਲਟਾ ਨਾ ਦਈਂ। ਪਿਆਰ ਵਿੱਚ ਹਾਲੇ ਅਣਜਾਣ ਨਖਰੋ, ਪਿਆਰ ਵਿੱਚ ਹਾਲੇ ਅਣਜਾਣ ਨਖਰੋ, ਉਹ ਦੇਖੀ ਕੱਚੇ ਲਾ ਨਾ ਦਈਂ। Love you a tainu ve truck bharke, ਹੋ ਦੇਖੀ ਪਲਟਾ ਨਾ ਦਈਂ।
ਅੱਛਾ, ਅੱਗੇ ਜਿਹੜੇ ਤੁਹਾਡੇ ਗਾਣੇ ਆ ਰਹੇ ਨੇ, ਮੈਂ ਫਿਊਚਰ ਪ੍ਰੋਜੈਕਟਸ ਦੀ ਗੱਲ ਕਰ ਰਹੀ ਹਾਂ, ਉਹ ਕਿਵੇਂ ਦਾ ਕੀ ਮੈਸੇਜ ਦੇਣਗੇ? ਉਹ ਵੀ ਇਹਦਾ ਪੰਜਾਬੀ ਸੱਭਿਅਤਾ ਵਾਲੇ ਗਾਣੇ ਆ ਜਾਂ ਫਿਰ ਇਦਾਂ ਦੇ ਹੀ ਆ ਵੀ ਫਲਾਈਂਗ ਕਿਸ ਜਾਂ ਫਿਰ Love you truck bharke ਕਰਕੇ?
ਨਹੀਂ ਨਹੀਂ, ਇਹ ਵੀ ਗਾਣੇ ਵਧੀਆ ਤੇ ਤਾਂ ਹੀ ਚੱਲੇ, ਨਿਆਣਾ ਨਿਆਣਾ ਗਾਣਾ ਫਿਰਦਾ। ਪਰ ਜਿਹੜੀ ਅਸਲੀ ਗੱਲ ਹੈ, ਮੈਂ ਬੈਂਡ ਦੇ ਚਾਰ ਗੀਤ ਕਰ ਰਿਹਾ, ਜਿਹੜੇ ਜਿਕਣਾ ਉਹ ਕਰਦੇ ਹੀ ਰਹਿੰਦਾ, ਥੋੜ੍ਹੇ ਜਿਹੇ ਆਪਣੇ ਹੈ, ਉਹਦੇ ਵਿੱਚ ਇੱਕ ਮੈਂ ਸੁਣਾ ਵੀ ਦਿੰਦਾ।
ਹਾਂ,
ਅਤੇ ਉਹਦੇ ਬਾਅਦ ਇੱਕ ਅਸੀਂ ਅਫੀਸ਼ੀਅਲ ਵੀਡੀਓ ਕਰ ਰਹੇ ਹਾਂ ਦੋ ਦੋ ਗਾਣਿਆਂ ਦੀ, ਅਤੇ ਇੱਕ ਦੀਪਕ ਢਿੱਲੋਂ ਜੀ ਨਾਲ ਹੈ, ਦੋ ਸੋਲੋ ਗੀਤ ਆ, ਉਹਨਾਂ ਦੀ ਵੀਡੀਓ ਕਰ ਰਹੇ ਹਾਂ, ਅਤੇ ਚਾਰ ਗੀਤ ਬੈਂਡ ਦੇ ਹੈ, ਅਤੇ ਉਹਨਾਂ 'ਚੋਂ ਇੱਕ ਅੱਧਾ ਸੁਣਾ ਦਿੰਦਾ। ਇਹ ਵੀ ਕਲਚਰ ਬਾਰੇ ਹੈ। ਇੱਕ ਦਿਓਰ ਭਰਜਾਈ ਦੀ ਗੱਲ ਹੈ, ਜਦ ਤੰਗ ਜਾ ਹੁੰਦਾ, ਬੱਤੀ ਤੇਤੀ ਸਾਲ ਦਾ ਹੋ ਗਿਆ ਮੁੰਡਾ, ਭਰਜਾਈ ਦੇ ਲਾਰਿਆਂ ਪਿੱਛੇ ਵੀ ਮੈਂ ਕਰਾ ਦੂੰਗੀ ਵਿਆਹ, ਤਾਂ ਉਹ ਤੰਗ ਜਾ ਹੋ ਗਿਆ। ਫਿਰ ਇੱਕ ਦਿਨ ਪੈਗ ਲਾ ਗਿਆ ਚਾਰ ਕੇ, ਖੜ੍ਹ ਜਾਂਦਾ ਵਿਹੜੇ 'ਚ ਜਾ ਕੇ ਬਈ, ਫਿਰ ਕਿਆ ਕਹਿੰਦਾ ਉਹ ਸੁਣੋ ਜਰਾ। ਮੁੰਡਾ ਕਹਿੰਦਾ, ਭਾਬੀ ਲੱਗ ਤੇਰੇ ਪਿੱਛੇ ਓ ਆਗੇ ਦਾੜੀ ਵਿੱਚ ਚਿੱਟੇ, ਭਾਬੀ ਲੱਗ ਤੇਰੇ ਪਿੱਛੇ ਹੋ ਆਗੇ ਦਾੜੀ ਵਿੱਚ ਚਿੱਟੇ, ਹੋ ਮੇਰਾ ਕਿਤੇ ਵੀ ਨਾ ਰਿਸ਼ਤਾ ਕਰਾਇਆ, ਭੁੱਖ ਹੜਤਾਲ ਰੱਖ ਦੂੰ, ਹੋ ਮੇਰਾ ਐਤਕੀ ਵਿਆਹ ਜੇ ਨਾ ਕਰਾਇਆ, ਭੁੱਖ ਹੜਤਾਲ ਰੱਖ ਦੂੰ। ਯਾਰ ਮੇਰੇ ਸਾਰੇ ਹੀ ਵਿਆਹੇ ਚਿਰ ਦੇ, ਉਹ ਛੇ ਛੇ ਜਵਾਕ ਸਾਰੇ ਜੰਮੀ ਫਿਰਦੇ, ਨਾਲੇ ਦਿੰਦੇ ਨੇ ਸਲਾਹ, ਕਹਿੰਦੇ I D ਬਣਾ ਲੈ, ਹੋ ਨਹੀਂ ਕੋਈ ਪੰਜਾਬ ਦੀ ਤਾਂ ਯੂਪੀ ਦੀ ਬਸਾ ਲੈ, ਉਹ ਫਿਰੇ ਭੂਸਰੇ ਆ ਝੋਟਾ, ਹੋ ਕਾਰਾ ਹੋ ਜੇ ਨਾ ਕੋਈ ਖੋਟਾ, ਹੋ ਚੱਕੀ ਘੁੰਮਦਾ ਨਿਆਣੇ, ਸੈਡ ਗਾਉਂਦਾ ਫਿਰਾਂ ਗਾਣੇ, ਹੋ ਲੰਬਾ ਪੀਣਾ ਕਿਉਂ jatinder ਨੂੰ ਪਾਇਆ, ਭੁੱਖ ਹੜਤਾਲ ਰੱਖ ਦੂੰ ਜੇ ਵਿਆਹ ਚੜ੍ਹਦੇ ਸਿਆਲ ਨਾ ਕਰਾਇਆ, ਭੁੱਖ ਹੜਤਾਲ ਰੱਖ ਦੂੰ, ਹੋ ਸੁੱਕਾ ਐਤਕੀ ਸਿਆਲ ਜੇ ਲੰਘਾਇਆ, ਭੁੱਖ ਹੜਤਾਲ ਰੱਖ ਦੂੰ।
ਅੱਛਾ, ਇਹ ਗਾਣਾ ਹੀ ਹੈ ਨਾ, ਰੀਅਲ ਲਾਈਫ 'ਚ ਤਾਂ ਨਹੀਂ ਐਵੇਂ ਦਾ ਹੋਊਗਾ?
ਮਿਲੇ ਜਾਣੀ ਕੋਈ ਤਾਂ
ਮਤਲਬ ਜੇ ਮਿਲ ਜਾਏਗਾ ਔਰ ਘਰ ਦੇ ਨਾ ਮੰਨਣਗੇ ਤਾਂ ਤੁਸੀਂ ਵੀ ਇਦਾਂ ਹੀ ਕਰੋਗੇ, ਭੁੱਖ ਹੜਤਾਲ ਰੱਖੋਗੇ?
ਨਾ, ਨਹੀਂ ਨਹੀਂ, ਐਸਾ ਤਾਂ ਨਹੀਂ ਹੁੰਦਾ, ਦੇਖਿਓ ਕਦੀ।
ਅੱਛਾ, ਫੈਮਿਲੀ 'ਚ ਵੀ ਕੋਈ ਸਿੰਗਰ ਹੈ?
ਨਹੀਂ, ਦੂਰ ਦੂਰ ਤੱਕ ਕੋਈ ਨਹੀਂ ਹੈਗਾ, ਜਮੀ ਐਂਡ ਹੀ ਮੁੱਕ ਜਾਵੇ ਜਿੱਥੇ ਰਿਸ਼ਤੇਦਾਰੀ ਤੋਂ ਸਿੰਗਰ ਨਹੀਂ ਹੈ ਕੋਈ।
ਅੱਛਾ, ਹੁਣ ਫੈਮਿਲੀ ਦੀ ਸਪੋਰਟ ਹੈਗੀ ਪੂਰੀ?
ਹਾਂ, ਹੁਣ ਫੈਮਿਲੀ ਪੂਰੀ ਸਪੋਰਟ ਹੈ, ਅਤੇ ਕਹਿ ਦਿੰਦੇ ਵਿੱਚ ਨੂੰ ਕਈ ਵਾਰ ਬਈ ਕੰਮ ਵੀ ਕਰੀ ਜਾਗਾ ਨਾਲ ਦੀ ਨਾਲ, ਮੈਂ ਕਿਹਾ ਹੁਣ ਮਾੜਾ ਜਿਹਾ ਦੇਖ ਲੈਂਦੇ ਆ, ਇੱਕ ਸਾਈਡ ਨੂੰ ਧਿਆਨ ਹੈ।
ਓਕੇ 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 ਅੱਛਾ, ਹੁਣ ਤੁਸੀਂ ਮਤਲਬ ਇੱਧਰ ਹੀ ਫੋਕਸ ਕਰਿਆ ਹੋਇਆ ਪੂਰਾ।
ਹਾਂਜੀ
ਚਲੋ ਠੀਕ ਹੈ, ਉਮੀਦ ਹੈ ਕਿ ਰਾਜਵੀਰ ਜਵੰਦਾ ਜੀ ਦੇ ਨਾਲ ਤੁਹਾਡਾ ਗਾਣਾ ਜਲਦੀ ਦੇਖਣ ਨੂੰ ਮਿਲੇਗਾ, ਹੈ ਨਾ?
ਹਾਂ।
ਤੇ ਇੱਕ ਜਾਂਦੇ ਜਾਂਦੇ ਲਾਸਟ ਇੱਕ Song ਸੁਣਾ ਦਿਓ, ਗੁੱਡੀ, ਤੁਹਾਡਾ ਬਹੁਤ ਅੱਛਾ ਗਾਣਾ ਹੈ ਵੀ।
ਸੱਥ ਵਿੱਚ ਬਹਿ ਕੇ ਨਾ ਤੱਕੀਏ ਪਿੰਡ ਦੀ ਧੀ ਭੈਣ ਨੂੰ, ਰਿਸ਼ਤਿਆਂ ਤੋਂ ਲਾਂਭੇ ਰੱਖੀਏ ਮਾਇਆ ਜਈ ਡੈਣ ਨੂੰ। ਹੋ ਯਾਰੀ ਵਿੱਚ ਔਖੀ ਮਿਟਦੀ ਫਿੱਕ ਕਦੀ ਪਾਈਏ ਨਾ, ਚੜ੍ਹਦੀ ਜਦ ਗੁੱਡੀ ਅੰਬਰੀ ਆਕੜ ਵਿੱਚ ਆਈਏ ਨਾ, ਚੜ੍ਹਦੀ ਜਦ ਗੁੱਡੀ ਅੰਬਰੀ।
ਅੱਛਾ, ਜਦੋਂ ਆਪਣੀ ਗੁੱਡੀ ਚੜ੍ਹ ਜੇਗੀ, ਲਾਈਵ ਸ਼ੋਜ਼ ਮਿਲਣ ਲੱਗ ਜਾਣੇ ਆਪਾਂ ਨੂੰ, ਹੈ ਨਾ? ਵੀ ਲਾਈਵ ਸ਼ੋਅ ਦੇ ਵਿੱਚ ਜੇਕਰ ਕੋਈ ਤੁਹਾਨੂੰ ਜਿਵੇਂ ਸ਼ਹੀਦ ਭਗਤ ਸਿੰਘ ਜੀ ਦਾ ਮੁੱਦਾ ਪਿੱਛੇ ਜੇ ਚੱਲਿਆ ਹੈ ਨਾ ਕਿੰਨਾ, ਵੀ ਤੁਹਾਨੂੰ ਲਾਈਵ ਸ਼ੋਅ ਜੇਕਰ ਐਵੇਂ ਕਹਿ ਦੇਣ ਵੀ ਤੁਸੀਂ ਆ ਜਾਓ ਗਾਣਾ ਗਾ ਦਿਓ ਆ ਕੇ, ਵੀ ਤੁਸੀਂ ਫੀਸ ਲਓਗੇ ਜਾਂ ਫਿਰ ਇਦਾਂ ਹੀ ਉਹਨਾਂ ਦਾ ਐਂਟਰਟੇਨਮੈਂਟ ਕਰੋਗੇ, ਇਦਾਂ ਹੀ ਗਾਓਗੇ ਗਾਣੇ?
ਜ਼ਰੂਰ ਗਾਊਂਗਾ ਉਹਨਾਂ ਦੇ, ਕਿਉਂਕਿ ਉਹਨਾਂ ਦੀ ਸ਼ਹੀਦੀ, ਮੈਂ ਵੈਸੇ ਹੀ ਉਹਨਾਂ ਦਾ ਬਹੁਤ ਬੜਾ ਫੈਨ ਹੈ ਭਗਤ ਸਿੰਘ ਜੀ ਦਾ, ਅਤੇ ਉਹਨਾਂ ਦੇ ਜਿਹੜੀ ਸਾਰੀ ਸਟੋਰੀ ਅਸੀਂ ਸਾਰੇ ਜਾਣਦੇ ਹੀ ਹੈ, ਅਤੇ ਇਸ ਕਰਕੇ ਫਰੀ।
ਅੱਛਾ, ਤੁਸੀਂ ਗਾ ਦੋਗੇ, ਠੀਕ ਹੈ।
ਹਾਂ।
ਤੇ ਤਾਏ ਵਰਗਾ?
ਹਾਂ, ਤਾਏ ਵਰਗਾ। ਪਹਿਲਾਂ ਮੈਂ ਕਹਿ ਦੇਵਾਂ, ਇਹ ਗੀਤ ਥੋੜ੍ਹਾ ਜਿਹਾ ਘਰ ਵਾਲਾ ਘਰ ਵਾਲੀ ਦੀ ਗੱਲ ਹੈ। ਇਹੋ ਜਿਹੇ ਹੋ ਜਾਂਦੇ ਆ ਕੇਸ, ਪਿੰਡਾਂ 'ਚ ਵੀ ਹੋ ਜਾਂਦੇ, ਸ਼ਹਿਰਾਂ 'ਚ ਵੀ ਹੋ ਜਾਂਦੇ, ਪਰ ਉਹ ਬੰਦੇ ਦੀ ਸੋਚ ਪਰ ਹੈ। ਅਤੇ ਸੁਣੋ, ਅਤੇ ਉਹਦੀ ਘਰ ਵਾਲੀ ਕਹਿੰਦੀ, ਪਹਿਲਾਂ ਘਰ ਵਾਲਾ ਕਹਿੰਦਾ, ਹੋ ਵੱਡੀ ਭਰਜਾਈ ਨਿੱਤ ਕਰਦੀ ਮਜ਼ਾਕ ਨੀ, ਸੁਣੇ ਉਹਦੀ ਗੱਲ ਸੜ ਸੀਨਾ ਹੋਇਆ ਖਾਕ ਨੀ। ਹੋ ਵੱਡੀ ਭਰਜਾਈ ਨਿੱਤ ਕਰਦੀ ਮਜ਼ਾਕ ਨੀ, ਸੁਣੇ ਉਹਦੀ ਗੱਲ ਸੜ ਸੀਨਾ ਹੋਇਆ ਖਾਕ ਨੀ। ਮੈਨੂੰ ਜਾਪਦਾ ਏ ਮੁੱਖ ਤੇਰਾ ਚੋਰ ਵਰਗਾ, ਨਵਾਂ ਜੰਮਿਆ ਕਿਉਂ ਮੁੰਡਾ ਲੱਗੇ, ਹੋ ਨਵਾਂ ਜੰਮਿਆ ਕਿਉਂ ਮੁੰਡਾ ਲੱਗੇ ਦਿਓਰ ਵਰਗਾ, ਨਵਾਂ ਜੰਮਿਆ ਕਿਉਂ ਮੁੰਡਾ ਲੱਗੇ ਦਿਓਰ ਵਰਗਾ। ਅੱਗੋਂ ਉਹਦੀ ਘਰ ਵਾਲੀ ਕਹਿੰਦੀ, ਕਿਉਂਕਿ ਔਰਤਾਂ ਘੱਟ ਨਹੀਂ ਹੈ, ਜਵਾਬ ਵੀ ਬੜਾ ਕੜਕਵਾਂ ਦਿੰਦੀ, ਕਹਿੰਦੀ ਮਜ਼ਾਕੀਆ ਸੁਭਾਅ ਤੈਨੂੰ ਪਤਾ ਭਰਜਾਈ ਦਾ, ਛੋਟੀ ਛੋਟੀ ਗੱਲ ਦਾ ਵੇ ਗੁੱਸਾ ਨਹੀਂ ਮਨਾਈਦਾ। ਮਜ਼ਾਕੀਆ ਸੁਭਾਅ ਤੈਨੂੰ ਪਤਾ ਭਰਜਾਈ ਦਾ, ਛੋਟੀ ਛੋਟੀ ਗੱਲ ਦਾ ਵੇ ਗੁੱਸਾ ਨਹੀਂ ਮਨਾਈਦਾ। ਹੋ ਇੱਕੋ ਟੱਬਰ ਤੇ ਇੱਕੋ ਮਾਂ ਦੇ ਜਾਏ ਵਰਗਾ, ਉਂਝ ਤੇਰਾ ਵੀ ਤਾਂ ਮੁੱਖ ਲੱਗੇ ਤਾਏ ਵਰਗਾ, ਉਂਝ ਤੇਰਾ ਵੀ ਤਾਂ ਮੁੱਖ ਲੱਗੇ ਤਾਏ ਵਰਗਾ।
ਬਹੁਤ ਅੱਛਾ, ਬਹੁਤ ਅੱਛਾ। ਅੱਛਾ jatinder, ਜਾਂਦੇ ਜਾਂਦੇ ਤੁਸੀਂ ਪੰਜਾਬੀ ਸੱਭਿਆਚਾਰ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਪੰਜਾਬੀ ਸੱਭਿਆਚਾਰ ਹਮੇਸ਼ਾ ਹੀ ਅਮੀਰ ਹੈ ਅਤੇ ਇਸ ਤਰ੍ਹਾਂ ਹੀ ਰਹੂੰਗਾ। ਅਤੇ ਬਾਕੀ ਅਮੀਰ ਰੱਖਣਾ ਸਿਰਫ ਸਿੰਗਰਾਂ ਨਹੀਂ ਨਹੀਂ ਨਾਲ ਜਿਹੜੇ ਸਰੋਤੇ, ਸਾਰੀ ਪੰਜਾਬ ਦੀ ਆਡੀਅੰਸ ਆ, ਸਾਰਿਆਂ ਨੇ ਜਿਹੜੇ ਇਕੱਠੇ ਰਲ ਕੇ ਕੋਸ਼ਿਸ਼ ਕਰਦੇ ਆ, ਫਿਰ ਵਿਰਸਾ ਕਿਤੇ ਨਹੀਂ ਜਾਂਦਾ।
ਠੀਕ ਹੈ, ਚਲੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you.
ਠੀਕ ਹੈ, ਸੋ ਦੋਸਤੋ ਇਹ ਸੀ jatinder Dhiman, Punjabi industry ਦਾ ਉੱਭਰਦਾ ਸਿਤਾਰਾ, ਜੋ ਕਿ ਆਪਣੀ ਜੋ ਹੈ ਗਾਇਕੀ ਜੋ ਹੈ ਤੂੰਬੀ ਦੇ ਨਾਲ ਕਰਦੇ ਨੇ। ਜਦ ਅੱਜ ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਪੰਜਾਬੀ ਇੰਡਸਟਰੀ ਦੇ ਜੋ ਸਟਾਰਸ ਨੇ ਉਹ ਜੋ musical instruments ਯਾਨੀ ਕਿ ਦੂਜਾ ਮਿਊਜ਼ਿਕ ਉਹਦੇ ਨਾਲ ਗਾਣੇ ਰਿਕਾਰਡ ਕਰਦੇ ਨੇ, ਪਰ ਇਹ ਜੋ ਹੈ ਪੰਜਾਬੀ ਇੰਡਸਟਰੀ ਦੇ ਵਿੱਚ ਹਿਸਟਰੀ ਕ੍ਰੀਏਟ ਕਰੇਗਾ। ਉਮੀਦ ਹੈ ਕਿ ਬਹੁਤ ਅੱਗੇ ਜਾਵੇ ਤੇ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ ਪੰਜਾਬੀ ਕਲਚਰ ਨੂੰ ਬਚਾ ਕੇ ਰੱਖੇ। ਤੇ ਦੋਸਤੋ ਤੁਸੀਂ ਦੇਖਦੇ ਰਹੋ Daily Post Punjabi, ਮੈਨੂੰ ਦਿਓ ਇਜਾਜ਼ਤ, ਤਦ ਤੱਕ ਲਈ ਧੰਨਵਾਦ।
Hey, you are watching worldwide superhit Punjabi music satellite T V channel, Balle Balle.
ਬੱਲੇ ਬੱਲੇ।